ਅਗਰ ਅਸੀਂ ਸਤਸੰਗ ਦੇ ਵਿੱਚ ਆਉਨੇ ਆ, ਅਸੀਂ ਸਤਸੰਗੀ ਲੱਗਣੇ ਚਾਹੀਦੇ ਆ। ਸਤਸੰਗ ਸਿਰਫ ਸੁਣਨਾ ਹੀ ਨਹੀਂ ਆ, ਸਤਸੰਗ ਕਰਨਾ ਆ ਔਰ ਸਤਸੰਗ ਨਜ਼ਰ ਆਉਣਾ ਆ। ਬਾਣੀ ਸਿਰਫ ਪੜ੍ਹਨੀ ਤੇ ਸੁਣਨੀ ਨਹੀਂ ਆ, ਬਾਣੀ ਬਣ ਜਾਣਾ ਆ। ਸਮਝ ਰਹੇ ਹੋ? ਬਾਣੀ ਬਣ ਜਾਣਾ ਸਮਝਦੇ ਹੋ? ਬਾਈਬਲ ਸਿਰਫ ਸਾਡੇ ਹੱਥ ਵਿੱਚ ਨਾ ਹੋਵੇ, ਅਸੀਂ ਬਾਈਬਲ ਹੋ ਜਾਈਏ। ਹਰ ਮਨੁੱਖ ਬਾਈਬਲ ਨੂੰ ਨਹੀਂ ਪੜ੍ਹਦਾ, ਪਰ ਜਿੰਨੇ ਤੁਹਾਨੂੰ ਦੇਖਦੇ ਆ, ਜਿੰਨੇ ਤੁਹਾਨੂੰ ਜਾਣਦੇ ਆ, ਉਹ ਤੁਹਾਨੂੰ ਪੜ੍ਹਦੇ ਆ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜਾਣਨ ਵਾਲੇ, ਤੁਹਾਨੂੰ ਦੇਖਣ ਵਾਲੇ ਬਾਈਬਲ ਪੜ੍ਹਨ, ਤਾਂ ਤੁਸੀਂ ਬਾਈਬਲ ਬਣ ਜਾਓ, ਕਿਉਂਕਿ ਉਹ ਤੁਹਾਨੂੰ ਦੇਖਣਗੇ ਕਿ ਤੁਸੀਂ ਕੀ ਬੋਲਦੇ ਹੋ। ਤਾਂ ਸਮਝੋ ਜੋ ਤੁਸੀਂ ਬੋਲ ਰਹੇ ਹੋ, ਤੁਸੀਂ ਬਾਈਬਲ ਬੋਲੋ, ਤੁਸੀਂ ਬਾਈਬਲ ਕਰੋ, ਤੁਸੀਂ ਬਾਈਬਲ ਸਮਝੋ, ਤੁਸੀਂ ਬਾਈਬਲ ਹੋ ਜਾਓ। ਅਰੇ ਵਚਨ 'ਚ ਕੀ ਲਿਖਿਆ? ਅਸੀਂ ਉਹਦੀਆਂ ਜੀਂਦੀਆਂ ਚਿੱਠੀਆਂ ਹਾਂ। ਅਸੀਂ ਜਿੱਧਰ ਨੂੰ ਵੀ ਜਾਣਾ, ਲੋਕਾਂ ਨੇ ਸਾਨੂੰ ਪੜ੍ਹਨਾ ਆ ਕਿ ਤੁਹਾਡਾ ਕਰੈਕਟਰ ਕਿਹੋ ਜਿਹਾ ਆ, ਤੁਹਾਡੇ ਕੰਮ ਕਿਹੋ ਜਿਹੇ ਆ, ਤੁਹਾਡੇ ਬੋਲ ਚਾਲ, ਉੱਠਣਾ ਬਹਿਣਾ ਤੁਹਾਡਾ ਕਿਹੋ ਜਿਹਾ ਆ, ਤੁਹਾਡੇ ਘਰ ਦਾ ਮਾਹੌਲ ਕਿਹੋ ਜਿਹਾ ਆ, ਤੁਹਾਡੇ ਧੀਆਂ ਪੁੱਤਰ ਕਿਹੋ ਜਿਹੇ ਆ। ਬਾਣੀ ਦਾ ਕਿਸੇ ਨੂੰ ਇਲਮ ਹੋਵੇ ਨਾ ਹੋਵੇ, ਗੁਆਂਢੀ ਦਾ ਇਲਮ ਜ਼ਰੂਰ ਹੁੰਦਾ ਆ। ਤੁਸੀਂ ਵੀ ਕਿਸੇ ਦੇ ਗੁਆਂਢੀ ਹੋ। ਜੇ ਤੁਹਾਨੂੰ ਤੁਹਾਡੇ ਗੁਆਂਢੀ ਬਾਰੇ ਸਭ ਪਤਾ ਆ, ਤਾਂ ਤੁਹਾਡਾ ਗੁਆਂਢੀ ਵੀ ਤੁਹਾਨੂੰ ਪੜ੍ਹ ਰਿਹਾ ਆ। ਔਰ ਕਿੰਨਾ ਚੰਗਾ ਹੋਏ ਕਿ ਉਹ ਜਦੋਂ ਸਾਨੂੰ ਪੜ੍ਹੇ ਤਾਂ ਉਹਨੂੰ ਅਸੀਂ ਬਾਈਬਲ ਹੀ ਨਜ਼ਰ ਆਈਏ ਔਰ ਉਹ ਸਾਨੂੰ ਨਹੀਂ, ਬਾਈਬਲ ਨੂੰ ਪੜ੍ਹੇ, ਬਾਈਬਲ ਨੂੰ ਸਿੱਖੇ, ਬਾਈਬਲ ਨੂੰ ਵੇਖੇ ਔਰ ਬਾਈਬਲ ਹੋ ਜਾਏ।